ਜਿਹੜੇ ਰੇਟ ਦੱਸ ਰਹੇ ਆ ਜੀ, ਇਹ ਵਿਦਆਊਟ ਬਾਰਗੇਨਿੰਗ ਵਾਲੇ ਰੇਟ ਹੈ।
ਠੀਕ ਹੈ।
ਟੁੱਟੇ ਰੇਟਾਂ ਦੀਆਂ ਕਾਰਾਂ ਆਈਆਂ ਸਮਝੋ ਬਸ।
ਲੈ ਵੀ ਦੋਸਤੋ।
2024 ਮਾਡਲ ਹੈ, ਚੌਥੇ ਮਹੀਨੇ ਦੀ ਕਾਰ ਹੈ, ਆਰਟਿਕਾ।
ਠੀਕ ਹੈ। ਠੀਕ ਹੈ।
ਬਹੁਤ ਜ਼ਿਆਦਾ ਡਿਮਾਂਡ ਆ ਕਾਰ ਦੀ।
ਹੂੰ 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 ਹੂੰ
ਮਰੂਤੀ ਦਾ ਨਾਮ ਮਿਲ ਜੇ, 7 ਸੀਟਡ ਕਾਰ ਮਿਲ ਜੇ, ਉਹ ਵੀ ਟੌਪ ਵਾਲਾ ਮਾਡਲ।
ਹੂੰ ਬਿਲਕੁਲ ਬਿਲਕੁਲ।
ਇਹਦੇ ਪ੍ਰੋਜੈਕਟਰ ਲਾਈਟਾਂ, ਫੋਗ ਲੈਂਪ, ਕੰਪਨੀ ਦਾ ਅਲੋਏ ਵੀਲ, ਆਟੋ ਫੋਲਡੇਬਲ ਮਿਰਰ, ਕੀਲੈਸ ਐਂਟਰੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਲੈ ਬਾਈ, ਹੁਣ ਗਾਂਹ ਤੱਕ ਮਗਰ ਤੱਕ ਦੱਸੀ ਚੱਲਿਓ ਮਾੜਾ ਜਿਹਾ।
ਨਵੀਂ ਵੀ ਵੇਰੀਐਂਟ ਅੱਜ ਲੈਣਾ ਹੋਵੇ 30 ਲੱਖ ਰੁਪਏ ਦਾ ਜੀ, 11.5 ਲੱਖ ਦਾ ਫਾਇਦਾ ਹੁੰਦਾ, ਪਰ ਚੱਲੀ 35 36 ਆਰਾਮ ਚਲਾਉਣ ਵਾਲਾ ਬੰਦਾ ਕਾਰ 6 ਮਹੀਨੇ ਚ ਚਲਾ।
ਠੀਕ ਹੈ। ਬਿਲਕੁਲ। ਹੂੰ ਹੂੰ
11ਵੇਂ ਮਹੀਨੇ ਦੀ 2020 ਮਾਡਲ ਹੀ ਚੈੱਕ ਕਰ ਲਓ ਤੁਸੀਂ, 11ਵਾਂ ਮਹੀਨਾ 2020, BS6 ਹੈ ਇਹ, ਯੂਰੀਆ ਪੈਂਦਾ ਜੀ ਚ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਫਿਰੋਜ਼ਪੁਰ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ।
ਠੀਕ ਹੈ।
20 ਇੰਚੀ ਪਲਾਟੀ ਦਾ ਲਾਈਟਰ ਸੈੱਟ ਜਮਾ ਫਰੈਸ਼ ਤਾਜ਼ਾ ਲੱਗਿਆ, ਸਟਿੱਪਣੀ ਅਨਯੂਜ਼ ਹੈ।
ਹੂੰ ਬਿਲਕੁਲ। ਠੀਕ ਹੈ।
ਅਗਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਸਿੰਗਲ ਸਕ੍ਰੈਚ ਹੈ ਨਹੀਂ, ਸਿੰਗਲ ਡੈਂਟ ਹੈ ਨਹੀਂ, ਅਨਟੱਚ ਦੀ ਗਰੰਟੀ ਹੈ।
ਹੂੰ ਹੂੰ ਠੀਕ ਹੈ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਵੀ ਲੈਸ ਡਰਿਵਨ ਹੈ।
ਉਹ ਨਹੀਂ, ਉਹ ਤੁਰੇ ਆ ਤੈਨੂੰ ਇੱਕ ਚੀਜ਼ ਹਾਂ, ਅੱਜ ਤਾਂ ਯਾਰ ਸਵਾਦ ਆ ਗਿਆ। ਸਵਾਦ ਕਿਉਂ ਆਇਆ? ਤੁਸੀਂ ਇੱਧਰ ਵੇਖੋ, ਫੋਰਚੂਨਰ ਤੁਹਾਡੇ ਵਾਸਤੇ ਮੇਲਾ ਲਾਤਾ, 7 ਸੀਟਰ ਕਾਰਾਂ, ਫੋਰਚੂਨਰ ਖੜੀ ਆ, ਓਲਡ ਸ਼ੇਪ ਇੰਡੈਵਰ ਖੜੀ ਆ। ਨਹੀਂ ਉਹ ਥੋੜਾ ਹੋਰ ਗਾਂਹ ਨੂੰ ਆ ਜਾ। ਅੱਜ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਕਾਰ ਦੇਖਣ ਵਾਲੀ ਹੋਊਗੀ। ਆਹ ਚੈੱਕ ਕਰੋ ਇੱਧਰ, VIP number 4x4 ਆਹ ਖੜੀ ਹੋਈ ਆ, VIP number 0400 Fortuner. ਤੇ ਅੱਜ ਆਪਾਂ ਕਿੱਥੇ ਆ ਗਏ ਸੀਗੇ? ਅੱਜ ਆਪਾਂ ਆ ਗਏ ਸੀ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ। ਇਹ ਮਸ਼ਹੂਰ ਇਸੇ ਕਰਕੇ ਕਿਉਂਕਿ ਇਹਨਾਂ ਕੋਲੇ ਗੱਡੀਆਂ ਹੁੰਦੀਆਂ ਸਿਰਫ ਤੇ ਸਿਰਫ PB number ਵਾਲੀਆਂ ਕਾਰਾਂ ਮਸ਼ਹੂਰ ਆ। ਇਹ ਸ਼ੀਸ਼ੇ ਵਾਂਗੂ ਕਹਿ ਸਕਦੇ ਵੀ ਘਰੇ ਤੁਹਾਨੂੰ ਸ਼ੀਸ਼ਾ ਰੱਖਣ ਦੀ ਲੋੜ ਨਹੀਂ। ਆਹ ਤੁਸੀਂ ਗੱਡੀਆਂ ਵੇਖੋ, ਇੰਨੀਆਂ ਸਾਫ਼ ਸੁਥਰੀਆਂ, ਧਿਆਨ ਰੱਖਦੇ ਆ, ਟਾਇਰ ਨਵਿਆਂ ਵਰਗੇ, ਹਰੇਕ ਪਾਸੇ ਤੁਹਾਨੂੰ ਗੱਡੀ ਦੀ ਗਾਰੰਟੀ ਫੁੱਲ ਬੜਾ ਇੱਥੇ ਫੁੱਲ ਮਿਲਦੀ ਆ। ਬਾਕੀ ਜੋ ਗੱਲ ਹੋਊਗੀ ਵੀ ਲੋਨ ਵਗੈਰਾ ਕਿਵੇਂ ਕੀ ਹਿਸਾਬ ਦਾ, ਉਹ ਆਪਾਂ ਜਾ ਕੇ ਹੁਣ ਸਣੀ ਨਾਲ ਗੱਲਬਾਤ ਕਰਦੇ ਆ, ਸਾਰੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ। ਹੋਰ ਸਣੀ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ। ਤੇ ਅੱਜ ਤਾਂ ਮੈਂ ਕਿਹਾ ਵੀ ਵੇਖਿਆ, ਅੱਜ ਮੈਨੂੰ ਗੱਡੀਆਂ ਤੁਸੀਂ ਭੰਡਾਰ ਹੀ ਲਾਤਾ ਅੱਜ ਤਾਂ ਵੀ, ਕਿ ਨਹੀਂ?
ਹਾਂਜੀ, ਅੱਜ ਤਾਂ ਜੀ ਆਪਾਂ ਆਪਦੇ ਵੀਵਰਸ ਵਾਸਤੇ, ਆਪਣੇ ਗਾਹਕਾਂ ਵਾਸਤੇ ਨਵੀਆਂ ਨਵੀਆਂ 7 ਸੀਟਡ ਕਾਰਾਂ ਲੈ ਕੇ ਆਏ ਆ, ਜਿਨ੍ਹਾਂ ਲੋਕ ਟੈਲੀਫੋਨ ਲੋਕਾਂ ਦੇ ਆਉਂਦੇ 7 ਸੀਟਡ ਕਾਰ, ਫੋਰਚੂਨਰ ਡਿਮਾਂਡ ਬਹੁਤ ਸੀਗੀ, 4x4 ਚਾਹੀਦਾ ਕਿਸੇ ਨੂੰ, 4x2, ਐਂਡੈਵਰ ਦੀ ਬਹੁਤ ਡਿਮਾਂਡ ਸੀਗੀ।
ਹੂੰ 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 ਬਿਲਕੁਲ ਬਿਲਕੁਲ।
ਫਿਰ ਕੀਆ ਦੀ ਕਾਰ ਆਪਣੇ ਕੋਲ ਕਾਰ ਕੈਰਨਸ ਹੈਗੀ ਹੈ 7 ਸੀਟਡ ਦੇ ਵਿੱਚ, ਪਿੱਛੇ ਜੇ ਆਪਾਂ ਕੈਰਨਸ ਵੇਚੀ, ਉਹਦੀ ਬਹੁਤ ਡਿਮਾਂਡ ਸੀ, ਲੋਕਾਂ ਦੇ ਫੋਨ ਆਉਂਦੇ ਸੀ ਵੀ ਵੱਧ ਐਵਰੇਜ ਵਾਲੀ ਕਾਰ ਚਾਹੀਦੀ ਹੈ।
ਠੀਕ ਹੈ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਨੋਵਾ ਕ੍ਰਿਸਟਾ ਜੈਡ ਆਟੋ ਦੀ ਬਹੁਤ ਡਿਮਾਂਡ ਆ ਆਪਣੇ ਕੋਲ, ਉਹ ਵੀ ਖੜੀ ਹੈ।
ਬਈ ਉਹਨਾਂ ਦਾ ਆਪਣਾ ਨੋਵਾ ਕ੍ਰਿਸਟਾ ਖੜੀ ਹੋਈ ਹੈ ਨਾ, ਲੈ ਨਹੀਂ ਉਹ ਤਾਂ ਨੋਵਾ ਕ੍ਰਿਸਟਾ। ਠੀਕ ਹੈ।
ਇਨੋਵਾ ਕ੍ਰਿਸਟਾ ਘੱਟ ਚੱਲੀ 20 ਮਾਡਲ ਖੜੀ ਹੈ।
ਹੂੰ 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 ਨੋਵਾ ਕ੍ਰਿਸਟਾ ਵੀ ਖੜੀਆਂ ਵੇਖੋ, ਥਾਰ ਵੀ ਖੜੀ ਹੋਈ ਆ।
ਹਾਂ, ਆਰਟਿਕਾ ਹੈਗੀ ਆਪਣੇ ਕੋਲ 24 ਮਾਡਲ, ਟੌਪ ਵਾਲਾ ਮਾਡਲ ZXI petrol, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਆਰਟਿਕਾ ਦੀ, ਉਹ ਵੀ ਲੈ ਕੇ ਆਏ ਆ ਤੁਹਾਡੇ ਵਾਸਤੇ।
ਠੀਕ ਹੈ। ਠੀਕ ਹੈ। ਠੀਕ ਹੈ।
ਚੱਲੀ ਸਿਰਫ 12 13,000। ਹਾਂਜੀ,
ਤੇ ਉਸ ਤੋਂ ਆਪਣੇ ਕੋਲ ਲੋਨ ਵਗੈਰਾ ਪ੍ਰੋਸੈਸ ਕੀ ਹੁੰਦਾ ਬਈ?
ਲੋਨ ਦੀ ਫੈਸਿਲਿਟੀ ਆਪਣੇ ਕੋਲ ਹੈਗੀ ਹੈ ਜੀ। ਆਪਣੇ ਕੋਲ ਕੋਈ ਵੀ ਕਾਰ ਤੁਸੀਂ ਪਰਚੇਜ਼ ਕਰਨ ਆਉਣੇ ਹੋ, ਆਪਣੇ ਕੋਲੇ ਤੁਸੀਂ 80 ਤੋਂ 85% ਤੱਕ ਲੋਨ ਦੀ ਸੁਵਿਧਾ ਹੈਗੀ ਹੈ।
ਹੂੰ ਹੂੰ
ਕੋਈ ਵੀ ਕਾਰ ਪਰਚੇਜ਼ ਕਰੋਗੇ, ਸਿਰਫ 10 ਤੋਂ 15% ਡਾਊਨ ਪੇਮੈਂਟ ਹੀ ਦੇਣੀ ਹੈ, ਬਾਕੀ ਆਪਾਂ ਲੋਨ ਕਰਵਾ ਦਿਆਂਗੇ।
ਹੂੰ ਹੂੰ ਠੀਕ ਹੈ।
ਪਰ ਮੈਂ ਹਰ ਇੱਕ ਵੀਡੀਓ 'ਚ ਵਾਰੀ-ਵਾਰੀ ਇਹੀ ਗੱਲ ਕਹਿਣਾ ਹੁੰਦਾ ਸਾਰੇ ਵੀਰਾਂ ਨੂੰ, ਲੋਨ ਬੈਂਕ ਨੇ ਕਰਨਾ ਹੈ ਜੀ, ਅਸੀਂ ਆਪਦੇ ਕੋਲੋਂ ਨਹੀਂ ਕਰਨਾ।
ਹੂੰ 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 ਹੂੰ
ਬੈਂਕ ਐਲੀਜੀਬਿਲਟੀ ਚੈੱਕ ਕਰਦਾ, ਜਿਹਦੀ ਐਲੀਜੀਬਿਲਟੀ ਲੋਨ ਦੀ ਬਣਦੀ ਹੈ, ਲੋਨ ਉਸੇ ਨੂੰ ਹੁੰਦਾ ਜੀ।
ਹੂੰ ਠੀਕ ਹੈ ਜੀ।
ਜਿਹਦਾ ਸਿਬਲ ਖਰਾਬ ਹੈ ਜਾਂ ਕਈ ਵਾਰੀ ਇਹਦਾ ਸੈਟਲਮੈਂਟ ਹੋਈ ਵੀ ਹੈ ਬੈਂਕ ਨਾਲ, ਬੈਂਕ ਉਹਨੂੰ ਲੋਨ ਨਹੀਂ ਕਰਦਾ, ਕਿਉਂਕਿ 20-20 ਲੱਖ ਦੀਆਂ ਕਾਰਾਂ, 15-15 ਲੱਖ ਦੀ, ਜਿਹਨੇ ਲੋਨ 10 ਲੱਖ ਦਾ ਕਰਾਉਣਾ, ਬੈਂਕ ਨੇ ਦੇਖਣਾ ਹੈ ਵੀ ਉਹ ਸਾਨੂੰ ਉਹਦੀ ਪੈਸੇ ਵਾਪਸ ਕਿਵੇਂ ਲੈਣੇ ਆ।
ਹੂੰ ਹੂੰ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਮੰਨ ਲਓ ਉਸੇ ਨੂੰ ਲੋਨ ਹੁੰਦਾ ਜਿਹਦੀ ਕੈਪੇਬਿਲਿਟੀ ਬਣਦੀ ਹੋਵੇ ਲੋਨ ਕਰਾਉਣ ਦੀ, ਐਲੀਜੀਬਿਲਿਟੀ ਬਣਦੀ ਹੋਵੇ।
ਹੂੰ ਬੰਦੀ ਬੰਦੀ। ਠੀਕ ਠੀਕ ਹੈ। ਤੇ ਉਸ ਤੋਂ ਬਾਅਦ ਆਪਣੀ ਲੋਕੇਸ਼ਨ ਫਿਰ ਉਹ ਦੱਸ ਦਿਓ ਗਣਪਤੀ ਕਰ ਦਿਓ।
ਲੋਕੇਸ਼ਨ ਆਪਣੀ ਹੈਗੀ ਜੀ ਗਣਪਤੀ ਕਾਰ ਬਾਜ਼ਾਰ, Malout Bathinda road bypass, opposite Wadhwa ortho hospital, Shri Muktsar Sahib.
ਠੀਕ ਹੈ। ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਸਟਾਕ ਚੈੱਕ ਕਰਾਉਣੇ ਆ। ਅੱਜ ਤੁਹਾਨੂੰ ਵਿਖਾਵਾਂਗੇ ਫੋਰਚੂਨਰ ਤੋਂ ਕਰਦੇ ਆਂ ਆਪਾਂ ਸਟਾਰਟ। 7 ਸੀਟਡ ਕਾਰਾਂ ਆਪਾਂ ਸਟਾਕ ਲੈ ਕੇ ਆਏ ਆ, ਘੱਟ ਚੱਲੀਆਂ ਹੋਣਗੀਆਂ ਵੀ।
10 ਕਾਰਾਂ ਦਿਖਾਵਾਂਗੇ ਜੀ 7 ਸੀਟਡ ਅੱਜ ਆਪਾਂ, ਪੂਰੀਆਂ 10 ਕਾਰਾਂ ਦਿਖਾਵਾਂਗੇ।
ਠੀਕ ਹੈ ਜੀ ਬਾਈ, ਠੀਕ ਹੈ, 10 ਕਾਰਾਂ ਵਿਖਾਵਾਂਗੇ, ਗਿਣ ਲਿਓ, ਗਿਣੀ ਚੱਲਿਓ ਇੱਕ ਇੱਕ ਕਰਕੇ, VIP number ਮਿਲਣਗੇ।
ਹਾਂਜੀ,
ਤੇ ਆਜੋ ਫਿਰ ਆਪਾਂ ਕਰਦੇ ਹਾਂ ਸਟਾਰਟ।
ਸਾਰੀਆਂ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ ਕਾਰਾਂ।
ਠੀਕ ਹੈ। ਲੈ ਵੀ ਦੋਸਤੋ, ਇੱਕ ਆਪਾਂ ਤੁਹਾਡੇ ਵਾਸਤੇ ਜਮਾਂ ਮਲਾਈ ਪੀਸ ਲੈ ਕੇ ਆ ਗਏ ਆ। ਉਹ ਮਲਾਈ ਪੀਸ ਕਿਉਂ ਆ ਯਾਰ, ਉਹ ਆਪਣਾ ਸਨੀ ਬਾਈ ਦੱਸੂਗਾ। ਤੇ ਬਾਈ ਟੌਪ ਐਂਡ ਮਾਡਲ ਆ ਮੈਨੂੰ ਲੱਗਦਾ। ਬਾਈ ਦਿਓ ਮਾੜੀ ਜਾਣਕਾਰੀ ਯਾਰ।
2024 ਮਾਡਲ ਹੈ, ਚੌਥੇ ਮਹੀਨੇ ਦੀ ਕਾਰ ਆ, ਆਰਟਿਕਾ।
ਠੀਕ ਹੈ, ਠੀਕ ਹੈ।
ਬਹੁਤ ਜ਼ਿਆਦਾ ਡਿਮਾਂਡ ਆ ਕਾਰ ਦੀ।
ਹੂੰ ਹੂੰ ਹੂੰ
ਮਰੂਤੀ ਦਾ ਨਾਮ ਮਿਲ ਜੇ, 7 ਸੀਟਡ ਕਾਰ ਮਿਲ ਜੇ, ਉਹ ਵੀ ਟੌਪ ਵਾਲਾ ਮਾਡਲ।
ਹੂੰ ਬਿਲਕੁਲ ਬਿਲਕੁਲ।
ਇਹਦੇ ਪ੍ਰੋਜੈਕਟਰ ਲਾਈਟਾਂ, ਫੋਗ ਲੈਂਪ, ਕੰਪਨੀ ਦਾ alloy wheel, auto foldable mirror, ਕੀਲੈਸ ਐਂਟਰੀ,
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਲੈ ਬਾਈ, ਹੁਣ ਗਾਂਹ ਤੱਕ ਮਗਰ ਤੱਕ ਦੱਸੀ ਚੱਲਿਓ ਮਾੜਾ ਜਿਹਾ।
ਕੀਲੈਸ ਐਂਟਰੀ ਮਿਲ ਜੇ, 7 ਸੀਟਡ ਕਾਰ ਮਿਲ ਜੇ, ਬੈਕ ਵਾਈਪਰ ਮਿਲ ਜੇ, ਪੰਜਾਬ ਦਾ ਪੱਕਾ ਨੰਬਰ ਤੇ ਸਾਰਿਆਂ ਨਾਲੋਂ ਵੱਡੀ ਗੱਲ ਸਮਾਰਟ ਹਾਈਬ੍ਰਿਡ ਜਿਹਦੀ ਮਾਈਲੇਜ ਜ਼ਿਆਦਾ ਹੈ, ਪਿਓਰ ਪੈਟਰੋਲ ਵੀ ਖਰਚਾ ਹੀ ਹੈ ਨਹੀਂ ਕਾਰ ਦਾ।
ਠੀਕ ਹੈ, ਠੀਕ ਹੈ ਜੀ। ਸਮਾਰਟ ਹਾਈਬ੍ਰਿਡ, ਬਿਲਕੁਲ ਬਿਲਕੁਲ। ਸਹੀ ਹੈ। ਠੀਕ ਹੈ ਜੀ।
ਹੁਣ ਆਪਾਂ ਇੰਟੀਰੀਅਰ ਦੀ ਗੱਲ ਕਰਾਂਗੇ। ਆ ਦੇਖੋ ਜੀ, ਐਡਜਸਟੇਬਲ ਇਹਦੇ ਚ ਆ ਦੇਖੋ ਜੀ, ਆਟੋ ਫੋਲਡੇਬਲ ਮਿਰਰ ਆ ਗਏ ਜੀ। ਆਹ ਦੇਖੋ ਜੀ, ਇਹਦੇ ਚ ਆਟੋ ਫੋਲਡੇਬਲ ਮਿਰਰ ਆ ਗਏ।
ਠੀਕ ਹੈ।
ਠੀਕ ਹੈ ਜੀ, mirror adjustable, push button start, steering ਤੇ ਕੰਟਰੋਲ।
ਹੂੰ ਹੂੰ ਠੀਕ ਹੈ।
ਚੱਲੀ ਹੈ ਸਿਰਫ 13,000 ਕਿਲੋਮੀਟਰ ਕਾਰ।
ਲੈ ਦੋਸਤੋ, ਹੁਣ ਤੇ ਸੁਹਾਗਾ 13।
ਆ ਲੋ ਸਮਾਰਟ ਹਾਈਬ੍ਰਿਡ ਦਾ ਕੱਲਾ ਮਗਰ ਹੀ ਸਟਿੱਕਰ ਨਹੀਂ ਲੱਗਿਆ, ਮੀਟਰ ਤੇ ਵੀ ਲਿਖਿਆ ਸਮਾਰਟ hybrid.
ਠੀਕ ਹੈ ਜੀ।
Touch panel, automatic climate control, ਸੀਟ ਕਵਰ ਬਿਲਕੁਲ ਨਵੇਂ, ਮਗਰੋਂ ਇੰਟੀਰੀਅਰ ਚੈੱਕ ਕਰਾਓ ਬਿਲਕੁਲ ਨਵਾਂ, ਮਗਰ ਵੀ ਵੈਂਟ ਆ ਗਏ ਦੇਖੋ ਜੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਆਇਆ ਨਹੀਂ ਉਹ ਵਿਖਾ ਦੀ ਮਗਰੋਂ ਵੀ। ਆਹ ਟਿਕਾ ਤੁਹਾਨੂੰ ਬਹੁਤ ਮਿਲ ਜਾਣਗੀਆਂ, ਪਰ ਇਹੋ ਜਿਹੀ ਨਹੀਂ ਮਿਲਣੀ ਕਿਉਂਕਿ ਟੌਪ ਐਂਡ ਮਾਡਲ ਆ।
ਤੇ ਚੱਲੀ ਸਿਰਫ 13,000।
ਚੱਲੀ ਸਿਰਫ 13,000 ਆ। ਤੇ ਆ ਜਾਓ ਫਿਰ ਉਸ ਤੋਂ ਬਾਅਦ।
ਇਹਦੇ ਵਿੱਚ ਤੁਹਾਨੂੰ ਫਾਇਦਾ ਵੀ ਬਹੁਤ ਹੋ ਜਾਊਗਾ।
ਹੂੰ ਹੂੰ
ਫਾਇਦਾ ਕਿਵੇਂ ਹੋ ਜੂ? ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ ਕੱਲੀ ਆਰਟਿਕਾ ਕਾਰ ਇਹੋ ਜਿਹੀ ਕਾਰ ਆ ਜਿਹਦੇ ਜ਼ੀਰੋ ਲੈਸ ਹੈ।
ਹੂੰ ਹੂੰ ਠੀਕ ਹੈ।
ਇਸ ਕਾਰ ਦੇ ਉੱਪਰ ਜ਼ੀਰੋ ਡਿਸਕਾਊਂਟ ਹੈ, ਬੁਕਿੰਗ ਕਰਾਉਣੀ ਪੈਂਦੀ ਹੈ ਘੱਟੋ ਘੱਟ 3-4 ਮਹੀਨੇ ਦੀ, ਫਿਰ ਆਹ ਕਾਰ ਮਿਲਦੀ ਹੈ।
ਹੂੰ ਠੀਕ ਹੈ।
ਟੌਪ ਐਂਡ ਮਾਡਲ ਹੈ ਇਹ, ZXI optional.
ਹੂੰ ਬਾਈ, ਇਹ ਬਾਈ ਗੱਲ ਕਰੀਏ ਤਾਂ ਮਹਿੰਗੀ ਬਹੁਤ ਹੋ ਗਈ ਯਾਰ।
ਹਾਂ, ਮਹਿੰਗੀ ਹੈ, ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ ਕਾਰ ਮਿਲਦੀ ਹੈ 13 ਲੱਖ ਰੁਪਏ ਦੀ ਕਾਰ।
ਠੀਕ ਹੈ।
ਗਣਪਤੀ ਕਾਰ ਬਾਜ਼ਾਰ ਲੈਸ, ਮਤਲਬ ਕਿ ਜਿਹੜੇ ਕਿਸੇ ਨੇ ਬੱਚਤ ਕਰਨੀ ਹੈ, 13,000 ਚੱਲੀ ਕਾਰ ਆਪਾਂ ਦੇ ਦਿਆਂਗੇ ਇੱਕੋ ਰੇਟ 10,85,000 ਰੁਪਏ ਦੀ ਕਾਰ ਦੇ ਦਿਆਂਗੇ।
ਹੂੰ ਹੂੰ ਲੈ ਲਓ, ਹੁਣ ਤੁਸੀਂ ਆਪ ਹਿਸਾਬ ਕਿਤਾਬ ਲਾ ਲਓ, ਕੈਲਕੂਲੇਟਰ ਚੱਕ ਲਓ ਵੀ ਕਿੰਨਾ ਕੁ ਫਾਇਦਾ ਹੋ ਰਿਹਾ ਤੁਹਾਡਾ।
13,000 ਚੱਲੀ ਕਾਰ ਦੇ ਵਿੱਚ ਤੁਹਾਡਾ ਤਕਰੀਬਨ ਤਕਰੀਬਨ 2 ਲੱਖ ਦਾ ਫਾਇਦਾ ਹੋ ਗਿਆ ਜੀ, 2.25 ਲੱਖ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਗੱਡੀ ਜਮਾਂ ਨਵੀਂ ਨਿਕੋੜ ਜਮਾਂ।
ਲੋਨ ਦੀ ਗੱਲ ਕਰਾਂਗੇ, ਲੋਨ ਆਪਾਂ 10 ਤੋਂ 10.5 ਲੱਖ ਰੁਪਏ ਦੀ ਕਾਰ ਦੇ ਉੱਪਰ ਕਰਾ ਦਿਆਂਗੇ, ਬੰਦੇ ਦੀ ਪ੍ਰੋਫਾਈਲ ਵਧੀਆ ਹੋਵੇ, ਸਿਬਲ ਵਧੀਆ ਹੋਵੇ।
ਠੀਕ ਹੈ ਜੀ।
10,85,000 ਦੀ ਕਾਰ ਆ, 10 ਤੋਂ 10.5 ਲੱਖ ਦਾ ਲੋਨ ਕਰਾ ਦਿਆਂਗੇ ਜੀ।
ਹੂੰ ਲੈ ਵੀ ਦੋਸਤੋ, ਲੋਨ ਵੀ ਤੁਹਾਡਾ।
ਪਹਿਲੇ ਨਾਂ ਦੀ ਕਾਰ ਆ, ਵੀਰ ਕੋਈ ਰਿਕਾਰਡ ਚੈੱਕ ਕਰਾ ਕੇ ਕਾਰ ਲੈਣ ਆ ਸਕਦਾ।
ਹੂੰ ਠੀਕ ਹੈ।
11,000 ਤੇ ਸਰਵਿਸ ਹੋਈ ਹੈ ਪਹਿਲੀ, 13,000 ਚੱਲੀ ਆ ਹੁਣ।
ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਗਾਰੰਟੀ ਹੈ ਠੋਕ ਕੇ ਦੱਸਦੀ ਹੋਈ ਬਾਈ ਨੇ, ਕਿਉਂਕਿ ਨਵੀਂ ਪਈ ਹੈ ਜਮਾਂ ਇਹ ਆਰਟੀਕਲ।
ਆ 0072 ਨੰਬਰ ਦੀ NRI ਦੀ ਕ੍ਰਿਸਟਾ ਨੋਵਾ 2019 ਮਾਡਲ।
ਠੀਕ ਹੈ।
ਇਸ ਕਾਰ ਦੇ ਟਾਇਰਾਂ ਦੇ ਮਾਰਕ ਚੈੱਕ ਕਰਾ ਦਿੰਦੇ ਆ, 35 36 ਹਜ਼ਾਰ ਹੀ ਚੱਲੀ ਹੈ। ਆਹ ਦੇਖੋ ਜੀ,
ਲੈ ਵੀ ਦੋਸਤੋ, ਇਹ ਵੀ 35 36 ਹਜ਼ਾਰ ਹੀ ਚੱਲੀ ਆ।
ਪਹਿਲੇ ਨਾਂ ਦੀ ਕਾਰ ਹੈ, VIP number ਹੈ 0072। ਵੀਰ ਨੂੰ ਕਹੂੰਗਾ ਅੰਦਰੋਂ ਇੰਟੀਰੀਅਰ ਚੈੱਕ ਕਰਾਵੇ ਕਾਰ ਦਾ, ਇਸ ਤਰ੍ਹਾਂ ਜਿਵੇਂ ਏਜੰਸੀ 'ਚ ਖੜੀ ਕਾਰ ਹੁੰਦੀ ਹੈ।
ਲੈ ਵੀ ਦੋਸਤੋ, ਆ ਜਾਓ। ਇੰਟੀਰੀਅਰ ਦੀ ਗੱਲ ਕਰੀਏ, ਤੁਸੀਂ ਵੇਖੋ ਯਾਰ ਇੰਟੀਰੀਅਰ ਕਿੰਨਾ ਨਵਾਂ ਨਕੋਰ ਪਿਆ, ਕਿਉਂਕਿ ਲੈਸ ਡਰਿਵਨ ਆ ਇਹ, ਆਈ ਇੰਨੀ ਨਵੀਂ ਪਈ ਆ।
ਮੈਨੂਅਲ ਦੇ ਵਿੱਚ ਸਿਰਫ 36,000 ਚੱਲੀ, 0072 ਪੇਡ ਨੰਬਰ ਨਾਲ ਕਾਰ, ਬੰਪਰ ਟੂ ਬੰਪਰ ਅਨਟੱਚ, ਪਹਿਲੇ ਨਾਂ ਦੀ, ਪੱਕੇ ਬਠਿੰਡਾ ਨੰਬਰ ਦੀ ਕਾਰ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਫਿਰ ਬਾਈ ਗੱਲ ਆਪਣੀ ਆਏਂ ਦੀ ਰੇਟ ਤੇ ਸੁਣੀ ਬਾਈ।
ਇਹ ਰੇਟ ਆਪਾਂ ਯੈਸ ਨੋ ਵਾਲਾ ਜੀ 18,50,000 ਰੁਪਏ ਦੀ ਕਾਰ ਦੇ ਦਿਆਂਗੇ।
ਠੀਕ ਹੈ।
ਇਹ ਕਾਰ ਉਹੀ ਬੰਦਾ ਲਊ ਜਿਹਨੇ ਲੈਸ ਡਰਿਵਨ ਕਾਰ ਲੈਣੀ ਹੈ ਤੇ ਸ਼ੌਂਕ ਰੱਖਦਾ ਨੋਵਾ ਕ੍ਰਿਸਟਾ ਦਾ।
ਬਿਲਕੁਲ ਬਿਲਕੁਲ।
ਇਹ ਹਾਂਜੀ, 20 ਵੇਰੀਐਂਟ ਦੇ ਵਿੱਚ ਕਾਰ ਹੈ।
ਬਿਲਕੁਲ, ਸ਼ੀਸ਼ੇ ਵਾਲੀ ਗੱਡੀ ਭਾਲਦਾ ਜਿਹੜਾ।
ਨਵੀਂ 20 ਵੇਰੀਐਂਟ ਅੱਜ ਲੈਣਾ ਹੋਵੇ 30 ਲੱਖ ਰੁਪਏ ਦਾ ਜੀ, 11.5 ਲੱਖ ਦਾ ਫਾਇਦਾ ਹੁੰਦਾ, ਪਰ ਚੱਲੀ 35 36 ਹਜ਼ਾਰ, ਆਮ ਚਲਾਉਣ ਵਾਲਾ ਬੰਦਾ ਕਾਰ 6 ਮਹੀਨੇ ਚ ਚਲਾਉਂਦਾ।
ਠੀਕ ਹੈ। ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਤੇ ਲੋਨ ਵਗੈਰਾ ਕਿੰਨਾ ਕਰ ਦੋਗੇ?
ਲੋਨ ਕਰਾ ਦਿਆਂਗੇ 14 ਤੋਂ 15 ਲੱਖ ਰੁਪਏ ਦਾ ਕਾਰ।
ਲੈ ਦੋਸਤੋ, ਰੇਟ ਤੋਂ ਸੁਣ ਲਿਆ ਹੋਇਆ, ਲੋਨ ਵੀ ਬਾਈ ਨਾਲ ਕਰਾ ਦਾਂਗੇ ਆਪਾਂ। ਐ ਨਹੀਂ ਉਹ ਚੱਕ ਲਾ ਕਿੰਨਾ ਟਾਇਰ ਤੇ ਅਲਾਈ ਵੀਲਾਂ ਤੋਂ ਜਮਾਂ ਨਵੀਂ ਪਈ ਆ ਸਕਾਰਪੀਓ, 1232 ਨੰਬਰ ਆ, ਸੋਹਣਾ ਨੰਬਰ ਆ ਯਾਰ, ਸੌਖਾ ਜਿਹਨੂੰ ਕਹਿ ਦਿੰਦੇ ਆਪਾਂ, ਤੇ ਗੱਡੀ ਦਾ ਯਾਰ ਜਮਾਂ ਨਵੀਂ ਪਈ ਆ। ਬਾਕੀ ਹੁਣ ਜਾਣਕਾਰੀ ਮੈਂ ਨਹੀਂ ਦਿੰਦਾ ਤੁਹਾਨੂੰ, ਸਣੀ ਬਾਈ ਦਊ ਬਈ, ਦੱਸੋ ਕਰਾਂ ਮਾੜਾ।
11ਵੇਂ ਮਹੀਨੇ ਦੀ 2020 ਮਾਡਲ ਹੀ, ਚੈੱਕ ਕਰ ਲਓ ਤੁਸੀਂ, 11ਵਾਂ ਮਹੀਨਾ 2020, BS6 ਹੈ ਇਹ, ਯੂਰੀਆ ਪੈਂਦਾ ਜੀ ਚ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਫਿਰੋਜ਼ਪੁਰ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ।
ਠੀਕ ਹੈ।
20 ਇੰਚੀ ਪਲਾਟੀ ਦਾ ਲਾਈਟਰ ਸੈੱਟ ਜਮਾ ਫਰੈਸ਼ ਤਾਜ਼ਾ ਲੱਗਿਆ, ਸਟਿੱਪਣੀ ਅਨਯੂਜ਼ ਹੈ।
ਬਿਲਕੁਲ। ਠੀਕ ਹੈ।
ਅਗਲੇ ਬੰਪਰ ਤੋਂ ਲੈ ਕੇ ਮਗਲੇ ਬੰਪਰ ਤੱਕ ਸਿੰਗਲ ਸਕ੍ਰੈਚ ਹੈ ਨਹੀਂ, ਸਿੰਗਲ ਡੈਂਟ ਹੈ ਨਹੀਂ, ਅਨਟੱਚ ਦੀ ਗਰੰਟੀ ਹੈ।
ਹੂੰ ਹੂੰ ਠੀਕ ਹੈ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਵੀ ਲੈਸ ਡਰਿਵਨ ਹੈ, ਚੱਲੀ ਹੋਈ ਹੈ ਸਿਰਫ 36,000 ਕਿਲੋਮੀਟਰ।
ਠੀਕ ਹੈ। ਲੈ ਵੀ ਉਹ ਤਾਂ ਇੱਧਰ ਲਿਆ ਹੁਣ ਕੈਮਰਾ ਵਿਖਾ, 36,000 ਚੱਲੀ ਵੀ ਆ ਸਿਰਫ ਤੇ ਸਿਰਫ, ਤੇ ਇੰਨੀ ਕਿੰਨੀ ਵੀ ਸਾਰੀ।
ਸਾਰਿਆਂ ਨਾਲੋਂ ਵੱਡੀ ਗੱਲ ਹੈ ਇਹ ਪੁਰਾਣੇ ਇੰਜਨ ਵਾਲੀ ਹੈ, ਜਿਹਦੇ ਇੰਜਨ ਦੀ ਮਾਰਕੀਟ ਜ਼ਿਆਦਾ ਸੀ।
ਠੀਕ ਹੈ।
ਕਲਾਸਿਕ ਜਦੋਂ ਆਉਂਦੀ ਹੈ ਉਹ ਰੇਟ ਘਟਾਤਾ ਸੀ, ਇੰਜਨ ਉਹ ਛੋਟਾ ਦਿੱਤਾ।
ਹੂੰ ਹੂੰ ਹੂੰ
ਇਹ ਵੱਡੇ ਇੰਜਨ ਵਾਲੀ ਹੈ ਜਿਹੜੀ ਕਾਰ 21,85,000 ਦੀ ਨਵੀਂ ਸੀਗੀ, ਮਹਿੰਗੇ ਰੇਟ ਵਾਲੀ ਕਾਰ ਹੈ।
ਠੀਕ ਹੈ। ਠੀਕ ਹੈ। ਹੂੰ ਹੂੰ
ਕਾਰ ਆ ਗਣਪਤੀ ਕਾਰ ਬਾਜ਼ਾਰ ਕੋਲ ਹਾਜ਼ਰ ਖੜੀ ਹੈ। ਕਾਰ ਦੇ ਦਾਂਗੇ ਇੱਕੋ ਯੈਸ ਵਾਲਾ ਮੁੱਲ, 15,90,000 ਦੀ ਕਾਰ ਦੇ ਦਿਆਂਗੇ ਜੀ।
ਹੂੰ ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ।
13 ਤੋਂ 14 ਲੱਖ ਰੁਪਏ ਦਾ ਗੱਡੀ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ ਜੀ।
ਠੀਕ ਹੈ।
ਪਹਿਲਾਂ ਆਓ ਪਹਿਲਾਂ ਪਾਓ, ਬੰਪਰ ਟੂ ਬੰਪਰ ਅਨਟੱਚ, 20 ਇੰਚੀ ਲੋਟਰ ਲੱਗੇ, ਫਿਰੋਜ਼ਪੁਰ ਦਾ ਨੰਬਰ, ਪਹਿਲੇ ਨਾਂ ਦੀ ਕਾਰ, 11ਵੇਂ ਮਹੀਨੇ ਦੀ ਕਾਰ ਆ ਜੀ, ਬੰਪਰ ਟੂ ਬੰਪਰ ਜੈਨੂਨ ਹੈ।
ਹੂੰ ਹੂੰ ਹੂੰ
ਕੋਈ ਬੰਦਾ ਐਕਸੀਡੈਂਟਲ ਜਾਂ ਮੀਟਰ ਪੇਂਟ ਸਾਬਤ ਕਰਦੇ, ਮੀਟਰ ਬੈਕ ਜਾਂ ਰੀਪੇਂਟ ਕਿਤੋਂ, ਆਪਾਂ ਰਿਟਨ ਦੇ ਵਿੱਚ ਲਿਖ ਕੇ ਦੇ ਦਿਆਂਗੇ।
ਹੂੰ ਹੂੰ ਠੀਕ ਹੈ ਜੀ। ਲੈ ਦੋਸਤੋ, ਜੋ ਵੀ ਬਾਈ ਨੇ ਸ਼ੋਰ ਦੱਸ ਦਿਆਂ, ਫੁੱਲ ਬਟਾ ਫੁੱਲ ਮਿਲਣਗੀਆਂ। ਗੱਡੀ ਯਾਰ ਤੁਹਾਨੂੰ ਵਿਖਾਤੀ ਆ, ਕਿਸੇ ਪਾਸੋਂ ਕੀ ਕਮੀ ਲੱਭ ਕੇ ਵਿਖਾਓ ਇਹਦੇ ਚ। ਇਹ ਆ ਗਈ ਆ ਬ੍ਰਿਜਾ, ਤੇ ਹੁਣ ਬਾਈ ਤੋਂ ਲੈਣੇ ਆ ਜਾਣਕਾਰੀ, ਇਹ ਤਾਂ ਜਮਾਂ ਹੀ ਨਵੀਂ ਲੱਗ ਰਹੀ ਹੈ ਬਾਈ।
2023 ਮਾਡਲ ਹੈ, ਇਹ ਵੀ ਸਮਾਰਟ ਹਾਈਬ੍ਰਿਡ ਦੇ ਵਿੱਚ ਹੈ।
ਠੀਕ ਹੈ ਜੀ। ਲੈ ਵੀ ਦੋਸਤੋ ਸਮਾਰਟ।
ਸਮਾਰਟ ਹਾਈਬ੍ਰਿਡ ਵੀ ਕਾਰਾਂ ਬੰਦ ਹੋ ਗਈਆਂ।
ਠੀਕ ਹੈ।
ਵੀਰਾਂ ਨੇ ਕਹਿਣਾ ਵੀ ਜਿਹੜੀ ਕਾਰ ਕਹਿੰਦਾ ਉਹੀ ਕਹਿੰਦਾ ਬੰਦ ਹੋ ਗਈ, ਲੈ ਕੇ ਫਿਰਦਾ ਹੈ।
ਠੀਕ ਹੈ, ਉਹ ਹੋ ਗਈ ਤਾਂ ਹੀ ਕਹਿ ਰਹੇ ਆ ਵਾਰ-ਵਾਰ।
ਹੋ ਗਈ ਹੈ, ਹਾਂਜੀ, ਬਿਲਕੁਲ ਨਵੀਂ ਹੈ, ਚੱਲੀ ਹੈ 29,000, 2023 ਹੈ, VXI ਹੈ, ਸਮਾਰਟ ਹਾਈਬ੍ਰਿਡ ਦੇ ਵਿੱਚ ਹੈ।
ਬਿਲਕੁਲ ਬਿਲਕੁਲ। ਠੀਕ ਹੈ। ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਹੈ, ਪੱਕੇ ਪੰਜਾਬ ਨੰਬਰ ਦੀ, ਪਟਿਆਲਾ ਨੰਬਰ ਹੈ।
ਠੀਕ ਹੈ।
ਹਾਂਜੀ,
ਲੈ ਦੋਸਤੋ, ਪਹਿਲੇ ਨਾਂ ਦੀ, ਪੱਕੇ ਨੰਬਰ ਦੀ, ਪੰਜਾਬ ਨੰਬਰ ਦੀ ਉਹ ਵੀ।
ਤੇ ਹੁਣ ਫਿਰ ਗੱਲ ਆਈ ਬਾਈ ਰੇਟ।
ਜੇ ਕਾਰ ਦੇ ਰੇਟ ਦੀ ਗੱਲ ਕਰੀਏ, ਇਹ ਕਾਰ ਦਾ ਰੇਟ ਹੈ ਯੈਸ ਨੋ ਵਾਲਾ 8,85,000 ਰੁਪਇਆ।
ਹੂੰ ਹੂੰ ਠੀਕ ਹੈ।
8 ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ। ਜਿਹੜੇ ਰੇਟ ਦੱਸ ਰਹੇ ਆ ਜੀ, ਇਹ ਵਿਦਆਊਟ ਬਾਰਗੇਨਿੰਗ ਵਾਲੇ ਰੇਟ ਹੈ, ਟੁੱਟੇ ਰੇਟਾਂ ਦੀਆਂ ਕਾਰਾਂ ਆਈਆਂ ਸਮਝੋ ਬਸ।
ਠੀਕ ਹੈ। ਲੈ ਵੀ ਬਾਕੀ ਆਪਣੀ ਅੱਜ ਦੀ ਵੀਡੀਓ ਸੀਗੀ ਇਹੀ ਸੀ, ਆਪਾਂ ਤੁਹਾਨੂੰ ਗੱਡੀਆਂ ਵਿਖਾਈਆਂ 7 ਸੀਟਰ ਵਧੀਆ ਕਾਰਾਂ ਸੀ, ਲੈਸ ਡਰਾਈਵਨ, ਵੀਆਈਪੀ ਨੰਬਰ ਨਾਲ ਫ੍ਰੀ ਸੀਗੇ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤਾਂ ਆਪਣਾ ਚੈਨਲ ਹੈ ਸੰਦੀਪ ਮੋਟਰਸ ਦੇ ਨਾਂ ਤੇ, ਉਹਨੂੰ ਤੁਸੀਂ ਕਰੋ ਸ਼ੇਅਰ, ਲਾਈਕ, ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਇਸੇ ਹੀ ਇੱਕ ਵਧੀਆ ਸਟਾਕ ਦੇ ਨਾਲ। ਧੰਨਵਾਦ ਦੋਸਤੋ।